ਲਓ ਵੀ ਮਿੱਤਰੋ, ਭੈਣੋ, ਭਰਾਵੋ, ਇਹੋ ਜਿਹਾ ਤੇਲ ਬਣਾ ਕੇ ਦਿਖਾ ਦਾਂਗੇ ਜਿੰਨਾ ਮੇਰੇ ਵੀਰਾਂ ਦੇ ਗੋਡੇ ਦੁਖਦੇ ਨੇ, ਗਿੱਟੇ ਉਤਰ ਜਾਂਦੇ ਆ, ਸੱਟ ਵੱਜ ਜਾਂਦੀ ਹੈ, ਢੂਈ ਦੁਖਣ ਲੱਗ ਜਾਂਦੀ ਹੈ। ਇੱਕ ਵਾਰੀ ਬਣਾ ਕੇ ਲਾ ਲਿਓ, ਬਾਕੀ ਯਾਦ ਰੱਖੋਗੇ ਬਾਈ ਨੇ ਇਹੋ ਜਿਹਾ ਨੁਕਤਾ ਦੱਸਿਆ, ਬਹੁਤ ਘੈਂਟ ਤੇਲ ਬਣੂਗਾ। ਜਿੰਨਾ ਮਰਜ਼ੀ ਦਰਦ ਹੋਵੇ, ਸ਼ਾਮ ਨੂੰ ਮਲ ਕੇ ਪੈ ਜਾਓ, ਸਵੇਰ ਨੂੰ ਛਾਲਾਂ ਮਾਰ ਕੇ ਉੱਠੋਗੇ। ਸਾਰਾ ਕੁਝ ਦੱਸਦਾ ਇਹ ਕਿਵੇਂ ਬਣਦਾ। ਆਜੋ ਫਿਰ ਮਿੱਤਰੋ, ਵੀਡੀਓ ਨਾਲ ਬਣੇ ਰਹੋ। ਸਤਿ ਸ਼੍ਰੀ ਅਕਾਲ ਜੀ ਸਾਰੇ ਮੇਰੇ ਵੀਰਾਂ ਨੂੰ, ਭਰਾਵਾਂ ਨੂੰ, ਕੀ ਹਾਲ ਚਾਲ ਆ ਬੇਲੀਓ, ਠੀਕ ਠਾਕ ਹੋ? ਆਪਣੇ ਪੇਜ ਤੇ ਤੁਹਾਡਾ ਸਵਾਗਤ ਹੈ। ਲਓ ਵੀ ਮਿੱਤਰੋ, ਭੈਣੋ, ਭਰਾਵੋ, ਬਜ਼ੁਰਗੋ, ਅੱਜ ਤੁਹਾਡੇ ਲਈ ਆਪਾਂ ਇੱਕ ਬਹੁਤ ਵਧੀਆ ਚੀਜ਼ ਬਣਾਉਣ ਜਾ ਰਹੇ ਹਾਂ। ਅੱਜ ਦੀ ਵੀਡੀਓ ਉਹਨਾਂ ਭੈਣ ਭਰਾਵਾਂ ਲਈ ਹੈ ਜਿਨ੍ਹਾਂ ਮੇਰੇ ਵੀਰਾਂ ਦੇ ਭਰਾਵਾਂ ਦੇ ਗੋਡੇ ਦੁਖਦੇ ਨੇ, ਮੋਢੇ ਦੁਖਦੇ, ਢੂਹੀ ਦੁਖਦੀ ਹੈ। ਅਕਸਰ ਮੇਰੀਆਂ ਭੈਣਾਂ ਘਰ ਦੇ ਵਿੱਚ ਕੰਮ ਕਰਦੀਆਂ ਨੇ, ਬੱਠਲ ਵਗੈਰਾ ਚੱਕ ਲੈਣਾ, ਭਾਰਾ ਨੀਰਾ ਵਗੈਰਾ ਪਾ ਦਿੰਦੇ ਆ, ਢੂਹੀ 'ਚ ਦਰਦ ਉੱਠ ਖੜਦਾ ਹੈ ਤੇ ਸ਼ਾਮ ਦੇ ਸਮੇਂ ਉਹਨਾਂ ਨੂੰ ਬਹੁਤ ਜ਼ਿਆਦਾ ਤੰਗੀ ਦਾ ਸਾਹਮਣਾ ਕਰਨਾ ਪੈਂਦਾ ਹੈ। ਭਰਾ ਖੇਤਾਂ ਦੇ ਵਿੱਚ ਰੇਹ ਪਾਉਂਦੇ ਆ, ਭਾਰੇ ਗੱਟੇ ਚੱਕ ਲੈਂਦੇ ਆ, ਰੂੜੀ ਦੀ ਰੇਹ ਪਾਉਂਦੇ ਆ, ਕਹੇ ਦੀ ਵੱਧ ਮਾਤਰਾ ਕਰਦੇ ਨੇ, ਉਹਦੇ ਕਾਰਨ ਜਿਹੜਾ ਦਰਦ ਹੋ ਜਾਂਦਾ ਹੈ ਤੇ ਤੰਗੀ ਦਾ ਸਾਹਮਣਾ ਕਰਨਾ ਪੈਂਦਾ, ਕੰਮ ਛੁੱਟ ਜਾਂਦਾ। ਮਾਰਕੀਟ ਦੇ ਵਿੱਚ ਜਾਂਦੇ ਆ, ਵੈਦਾਂ ਕੋਲੇ ਵਗ ਜਾਂਦੇ, ਭਰਾਵਾਂ ਕੋਲੇ ਵਗ ਜਾਂਦੇ, ਕਾਫੀ ਜਿਹੜਾ ਪੈਸਾ ਤੁਸੀਂ ਖਰਾਬ ਕਰ ਲੈਣੇ ਆ। ਤੁਹਾਡੇ ਲਈ ਇੱਕ ਇਹੋ ਜਿਹੀ ਵੀਡੀਓ ਬਣਾਵਾਂਗੇ, ਯਾਦ ਰੱਖੋਗੇ ਜ਼ਿੰਦਗੀ ਭਰ। ਤੁਹਾਡੇ ਲਈ ਵੀਰੋ, ਭੈਣੋ, ਭਰਾਵੋ, ਆਪਾਂ ਘਰ ਦੇ ਵਿੱਚ ਤੇਲ ਦੱਸਾਂਗੇ ਕਿਵੇਂ ਬਣਾਉਣਾ ਹੈ, ਸਾਰੀ ਵਿਧੀ ਦੱਸਾਂਗੇ, ਕੱਲੀ ਕੱਲੀ ਕਿਵੇਂ ਚੀਜ਼ ਪੈਂਦੀ ਹੈ। ਆਜੋ ਫਿਰ ਮਿੱਤਰੋ, ਵੀਡੀਓ ਨਾਲ ਬਣੇ ਰਹੋ। ਲਓ ਵੀ ਮਿੱਤਰੋ, ਭੈਣੋ ਤੇ ਭਰਾਵੋ, ਸਭ ਤੋਂ ਪਹਿਲਾਂ ਲੈਣਾ ਤੁਸੀਂ ਕੜਾਈ ਆ। ਕੜਾਈ ਆ ਜੇ ਤੁਹਾਡੇ ਕੋਲੇ ਲੋਹੇ ਦਾ ਤਾਂ ਸਭ ਤੋਂ ਵਧੀਆ ਗੱਲ ਆ, ਪਰ ਸਾਡੇ ਕੋਲੇ ਅਲਮੂਨੀਅਮ ਦਾ, ਅਸੀਂ ਇਹੀ ਵਰਤਦੇ ਹਾਂ। ਇਹ ਤੇਲ ਆਪਣੇ ਘਰ ਦੇ ਲਈ ਬਣਾ ਰਹੇ ਹਾਂ ਤੇ ਭੈਣਾਂ ਭਰਾਵਾਂ ਨੂੰ ਦੱਸਾਂਗੇ ਕਿਵੇਂ ਬਣਦਾ ਕਿਵੇਂ ਨਾ। ਲਓ ਵੀ ਮਿੱਤਰੋ, ਅੱਗ ਨਹੀਂ ਮਚਾਉਣੀ ਪਹਿਲਾਂ। ਲਓ ਵੀ ਮਿੱਤਰੋ, ਭੈਣੋ ਤੇ ਭਰਾਵੋ, ਪਹਿਲਾਂ ਤੁਸੀਂ ਅਦਰਕ ਲੈਣਾ ਹੈ। ਘਰ ਦੇ ਵਿੱਚ ਆਪਣੇ ਅਦਰਕ ਮਿਲ ਜਾਣਾ ਮਾਰਕੀਟ ਦੇ ਵਿੱਚ। ਇਹਦੇ ਮਾੜੇ ਮਾੜੇ ਇਸ ਤਰ੍ਹਾਂ ਪੀਸ ਕਰ ਲੈਣੇ ਕੱਟ ਕੇ ਬਰੀਕ, ਜ਼ਿਆਦਾ ਇਹਨੂੰ ਮੋਟਾ ਵਗੈਰਾ ਨਹੀਂ ਕੱਟਣਾ, ਬਰੀਕ ਹੀ ਕੱਟਣਾ। ਬਸ ਦਸ ਕੁ ਰੁਪਈਏ ਦਾ ਤੁਸੀਂ ਇਹ ਵਿੱਚ ਪਾਉਣਾ ਹੈ। ਲਓ ਵੀ ਮਿੱਤਰੋ, ਇਹਦੇ ਵਿੱਚ ਆਪਾਂ ਤੇਲ ਦੇ ਠੰਡੇ ਦੇ ਵਿੱਚ ਅਦਰਕ ਪਾ ਲਿਆ। ਗਰਮ ਨਹੀਂ ਤੇਲ ਕਰਨਾ ਪਹਿਲਾਂ, ਅੱਗ ਨਹੀਂ ਮਚਾਉਣੀ। ਇਹਦੇ ਵਿੱਚ ਇਦੂ ਬਾਅਦ ਕੀ ਪਾਵਾਂਗੇ ਆਪਾਂ? ਲਸਣ ਪਾਵਾਂਗੇ, ਪਿਓਰ ਦੇਸੀ ਲਸਣ ਦੀਆਂ ਦੋ ਗੰਢੀਆਂ ਪਾਉਣੀਆਂ ਤੁਸੀਂ। ਇਹ ਅੱਧੇ ਤੋਂ ਪੌਣੇ ਲੀਟਰ ਤੇਲ ਦਾ ਥੋੜਾ ਸਮਾਨ ਹੈ, ਤੁਹਾਨੂੰ ਦੱਸੀ ਜਾਂਦਾ ਮੈਂ। ਲਸਣ ਨੂੰ ਤੁਸੀਂ ਛਿੱਲਣ ਦੀ ਕੋਈ ਜ਼ਰੂਰਤ ਨਹੀਂ, ਮੱਥਾ ਮਾਰਨੀ, ਬਸ ਇਹਨੂੰ ਕੁੱਟ ਲਿਓ ਮਾੜੀ ਜੀ। ਇਹ ਵੀ ਤੇਲ ਦੇ ਵਿੱਚ ਤੁਸੀਂ ਮਿਕਸ ਕਰ ਦੇਣੀ, ਠੰਡੇ 'ਚ ਕਰਨੀ ਹੈ, ਗਰਮ ਤੁਸੀਂ ਕਰਨਾ ਨਹੀਂ। ਲਓ ਮਿੱਤਰੋ, ਤੀਜੇ ਨੰਬਰ ਤੇ ਪਾਉਣੀ ਹੈ ਤੁਸੀਂ ਦਾਲਚੀਨੀ, ਇੱਕ ਗ੍ਰਾਮ ਤੁਸੀਂ ਦਾਲਚੀਨੀ ਇਹਦੇ ਵਿੱਚ ਐਡ ਕਰਨੀ ਹੈ। ਚੌਥੇ ਨੰਬਰ ਤੇ ਮੇਰੇ ਭੈਣੋ ਤੇ ਭਰਾਵੋ, ਤੁਸੀਂ ਪਾਉਣੀ ਆਪਣੀ ਸੁੰਡ ਦਾ ਪਾਊਡਰ। ਸੁੰਡ ਲਿਓ ਘਰੇ, ਕੁੱਟ ਕੇ ਪਾਊਡਰ ਬਣਾ ਲਿਓ। ਵੀਹ ਕੁ ਗ੍ਰਾਮ ਤੁਸੀਂ ਇਹਦੇ ਵਿੱਚ ਸੁੰਡ ਦਾ ਪਾਊਡਰ ਮਿਲਾ ਲੈਣਾ। ਇਸ ਤੋਂ ਬਾਅਦ ਮੇਰੇ ਭੈਣੋ ਤੇ ਭਰਾਵੋ, ਇੱਕ ਤੇਜ਼ ਪੱਤਾ ਆਉਂਦਾ ਮਾਰਕੀਟ, ਤਿੰਨ ਤੋਂ ਚਾਰ ਪੀਸ ਇਹਦੇ ਵਿੱਚ ਮਿਕਸ ਕਰਕੇ ਇਹ ਵੀ ਤੁਸੀਂ ਪਾ ਲਓ। ਇੱਕ ਤੋਲਾ ਮੇਰੇ ਭੈਣੋ ਤੇ ਭਰਾਵੋ ਇਹਦੇ ਵਿੱਚ ਪਾਉਣਾ ਤੁਸੀਂ ਪਿਓਰ ਲੌਂਗ। ਤੇ ਲਓ ਵੀ ਮਿੱਤਰੋ, ਭੈਣੋ, ਭਰਾਵੋ, ਹੁਣ ਜਿਹੜੀਆਂ ਆਪਣੇ ਇਹਦੇ ਵਿੱਚ ਦੇਸੀ ਘਰਾਂ ਦੇ ਵਿੱਚ ਆਮ ਮਿਲਣ ਵਾਲੀਆਂ ਚੀਜ਼ਾਂ ਆਪਾਂ ਉਹ ਪਾਉਣੇ ਆ। ਅੱਕ ਦੀਆਂ ਕੱਚੀਆਂ ਕੱਚੀਆਂ ਪੱਤੀਆਂ ਲੈਣੀਆਂ, ਪੰਜ ਤੋਂ ਸੱਤ ਪੀਸ ਤੁਸੀਂ ਅੱਕ ਦੀਆਂ ਕੱਚੀਆਂ ਕੱਚੀਆਂ ਪੱਤੀਆਂ ਲੈਣੀਆਂ। ਮੈਂ ਕੈਮਰੇ ਦੇ ਕੋਲ ਵੀ ਕਰਨ ਨੂੰ ਕਹੂੰਗਾ, ਮਾੜਾ ਜ਼ੂਮ ਮਾਰ ਕੇ ਦਿਖਾ ਦੇ ਆਪਣੇ ਯਾਰਾਂ ਮਿੱਤਰਾਂ ਨੂੰ। ਇਹ ਚੀਜ਼ਾਂ ਤੁਸੀਂ ਇਹਦੇ ਵਿੱਚ ਐਡ ਕਰਨੀਆਂ। ਤੇਲ ਨੂੰ ਬਿਲਕੁਲ ਗਰਮ ਨਹੀਂ ਕਰਨਾ ਪਹਿਲਾਂ, ਚਾਲੂ ਨਹੀਂ ਕਰਨਾ। ਲਓ ਵੀ ਮਿੱਤਰੋ, ਭੈਣੋ ਤੇ ਭਰਾਵੋ, ਇੱਕ ਚੀਜ਼ ਤੁਹਾਨੂੰ ਹੋਰ ਜ਼ਬਰਦਸਤ ਦਿਖਾਉਣੇ ਆ। ਧਤੂਰੇ ਦੇ ਬੀਜ ਹੁੰਦੇ ਆ, ਫੁੱਲ ਹੁੰਦੇ ਆ, ਇੱਕ ਇਹਨਾਂ ਦਾ ਫਲ ਹੁੰਦਾ ਹੈ। ਇਹ ਚੀਜ਼ਾਂ ਤੁਸੀਂ ਐਡ ਕਰਨੀਆਂ। ਇਹ ਕਿਵੇਂ ਕਰਨੀਆਂ? ਇਹਨਾਂ ਨੂੰ ਥੋੜੀ ਤੁਸੀਂ ਸੇਫਟੀ ਬਣਾ ਕੇ ਰੱਖਣੀ ਹੈ, ਕਿਉਂਕਿ ਇਹਨੇ ਕੌੜਾਪਣ ਇਹਦੇ ਵਿੱਚ ਬਹੁਤ ਜ਼ਿਆਦਾ ਹੁੰਦਾ ਹੈ। ਇਸ ਤਰ੍ਹਾਂ ਇਹਨੂੰ ਕੱਟਣਾ ਹੈ, ਇਹਦੇ ਵਿੱਚ ਬੀਜ ਨਿਕਲਦੇ ਤੁਹਾਨੂੰ ਦਿਖਾਵਾਂਗੇ, ਬਿਨ ਕੱਟਿਆ ਤੁਸੀਂ ਨਹੀਂ ਪਾਉਣਾ।
ਪੰਜ ਤੋਂ ਚਾਰ ਪੀਸ ਇਹ ਤੁਸੀਂ ਅੱਧਾ ਕੁ ਲੀਟਰ ਤੇਲ ਦੇ ਵਿੱਚ ਪਾਉਣੇ ਆ, ਜ਼ਿਆਦਾ ਮਾਤਰਾ ਦੇ ਵਿੱਚ ਤੁਸੀਂ ਨਹੀਂ ਪਾਉਣੇ ਕਿਉਂਕਿ ਇਹ ਬਹੁਤ ਜ਼ਿਆਦਾ ਗਰਮੈਸ਼ ਹੁੰਦੇ ਤੇ ਨਾੜਾਂ ਨੂੰ ਅੰਦਰ ਤੱਕ ਇਹ ਖੋਲ ਦਿੰਦੇ ਆ। ਲਓ ਵੀ ਮਿੱਤਰੋ, ਭੈਣੋ ਤੇ ਭਰਾਵੋ, ਆਪਾਂ ਇਹ ਵੀ ਇਹਦੇ ਵਿੱਚ ਐਡ ਕਰ ਲਏ। ਹੁਣ ਬਾਈ ਤੁਸੀਂ ਕੀ ਕਰਨਾ ਹੈ, ਇਹਦੇ ਪੱਤੇ ਹੁੰਦੇ ਜਿਹੜੇ, ਇਹ ਵੀ ਦੋ ਤੋਂ ਤਿੰਨ ਪੀਸ ਇਹਦੇ ਵਿੱਚ ਐਡ ਕਰਨੇ ਆ। ਤੇ ਲਓ ਵੀ ਮਿੱਤਰੋ, ਭੈਣੋ, ਭਰਾਵੋ, ਆਹ ਫਲ ਤੁਹਾਨੂੰ ਦੱਸ ਦਿੰਦਾ, ਇਹ ਆਮ ਮਿਲ ਜਾਣਾ ਆਪਣੇ ਨਹਿਰਾਂ ਦੇ ਕੰਢਿਆਂ ਦੇ ਉੱਤੇ ਤੇ ਹਰ ਇੱਕ ਬੰਦਾ ਆਪਦੇ ਘਰ ਦੇ ਵਿੱਚ ਵੀ ਬਣਾ ਕੇ ਰੱਖੇ। ਇਹ ਹੈਗੇ ਆ ਬਈ ਆਪਣੇ ਰਿੰਡੀ ਦੇ ਬੀਜ, ਰਿੰਡੀ ਦੇ ਬੀਜ ਕਹਿੰਦੇ ਇਹਨਾਂ ਨੂੰ ਵੀ। ਤੁਸੀਂ ਦੇਖ ਲਓ, ਇੱਧਰ ਮੈਂ ਕਰਨ ਨੂੰ ਕਹੂੰਗਾ ਮਾੜਾ ਕੈਮਰਾ ਮਾਰ ਆਪਣੇ ਭੈਣਾਂ ਭਰਾਵਾਂ ਨੂੰ। ਇਹ ਥੋੜਾ ਜਿਹਾ ਸੇਫਟੀ ਦਾ ਧਿਆਨ ਰੱਖਣਾ ਕਿਉਂਕਿ ਬਈ ਇਹਦੇ ਵਿੱਚ ਕੰਡੇ ਵਗੈਰਾ ਬਹੁਤ ਹੁੰਦੇ ਆ ਨਾ, ਤੇ ਹੱਥਾਂ ਨਾਲ ਤੁਸੀਂ ਤੋੜ ਕੇ ਪਾ ਸਕਦੇ ਹੋ, ਪਰ ਥੋੜਾ ਜਿਹਾ ਬਚਾਅ ਆਪਦਾ ਰੱਖਣਾ, ਕੰਡੇ ਇਹਦੇ ਥੋੜੇ ਸਖਤ ਹੀ ਹੁੰਦੇ ਆ। ਦਸ ਤੋਂ ਪੰਦਰਾਂ ਪੀਸ ਤੁਸੀਂ ਇਹ ਬਈ ਐਡ ਕਰਨੇ ਇਹਦੇ ਵਿੱਚ। ਲਓ ਵੀ ਮਿੱਤਰੋ, ਭੈਣੋ ਤੇ ਭਰਾਵੋ, ਜਿਹੜਾ ਨਿੰਮ ਹੁੰਦਾ ਇਹ ਬਹੁਤ ਹੀ ਜੜੀ ਬੂਟੀਆਂ ਦੇ ਵਿੱਚ ਮਹਾਨ ਮੰਨਿਆ ਜਾਂਦਾ, ਹਰ ਇੱਕ ਚੀਜ਼ ਲਈ ਇਹਦਾ ਫਾਇਦਾ ਹੁੰਦਾ। ਇਹਨੂੰ ਵੀ ਤੁਸੀਂ ਇਹਦੇ ਪੰਜ ਤੋਂ ਸੱਤ ਮੁੱਠੀਆਂ ਜਿਹੜੀਆਂ ਪੱਤਿਆਂ ਦੀਆਂ ਬਰੀਕ ਬਰੀਕ ਕਰਕੇ ਇਦਾਂ ਇਦਾਂ ਕਰਕੇ ਸਾਰੀਆਂ ਇਹਦੇ ਵਿੱਚ ਮਿਕਸ ਕਰਨੀਆਂ। ਲਓ ਵੀ ਮਿੱਤਰੋ, ਲਾਸਟ ਤੇ ਇੱਕ ਆਪਣੀ ਆਈਟਮ ਰਹਿ ਗਈ, ਇਹਦੇ ਵਿੱਚ ਆਪਾਂ ਵੀਹ ਗ੍ਰਾਮ ਪਾਵਾਂਗੇ ਜਮੈਣ। ਜਮੈਣ ਵੀ ਬਹੁਤ ਵਧੀਆ ਚੀਜ਼ ਆ ਹੱਡਾਂ ਲਈ, ਭੁੱਖ ਲਈ ਵੀ ਬਹੁਤ ਵਧੀਆ ਚੀਜ਼ ਹੁੰਦੀ ਹੈ ਤੇ ਇਹ ਗੁਣਾਕਾਰ ਇਹਦੇ ਇੰਨੇ ਹੁੰਦੇ ਆ ਵੀ ਜੋੜਾਂ 'ਚ ਦਰਦ ਹੁੰਦਾ ਜਿਹੜਾ, ਉਹਨੂੰ ਵੀ ਇਹ ਰਾਹਤ ਪਾਉਂਦੀ ਹੈ। ਲਓ ਵੀ ਮਿੱਤਰੋ, ਆਪਾਂ ਵੀਹ ਗ੍ਰਾਮ ਇਹਦੇ ਵਿੱਚ ਜਮੈਣ ਪਾਤੀ। ਹੁਣ ਬਈ ਆਪਣਾ ਜਿਹੜਾ ਸਾਰਾ ਕੁਝ ਮਟੀਰੀਅਲ ਇਹਦੇ ਵਿੱਚ ਪੈ ਗਿਆ। ਹੁਣ ਆਪਾਂ ਸਿਲੰਡਰ ਨੂੰ ਕਰਾਂਗੇ ਔਨ ਤੇ ਹੌਲੀ ਹੌਲੀ ਅੱਗ ਤੇ ਇਹਨੂੰ ਡੇਢ ਤੋਂ ਦੋ ਘੰਟਿਆਂ ਤੱਕ ਬਾਲਾਂਗੇ। ਲਓ ਵੀ ਭੈਣੋ ਤੇ ਭਰਾਵੋ, ਜਿਹੜਾ ਆਪਣਾ ਗੈਸ ਸੀ ਥੋੜੀ ਥੋੜੀ ਅੱਗ ਚਲਾ ਕੇ ਆਪਾਂ ਤੇਲ ਇਹਦੇ ਵਿੱਚ ਚੀਜ਼ਾਂ ਜੜੀ ਬੂਟੀਆਂ ਬਾਲ ਰਹੇ ਹਾਂ। ਹੁਣ ਦੇਖਦੇ ਹਾਂ ਕਿੱਦਾਂ ਦਾ ਬਣਿਆ। ਕਰਨ ਨੂੰ ਕਹੂੰਗਾ ਮਾੜਾ ਕੈਮਰਾ ਮਾਰ ਕੇ ਦਿਖਾ ਆਪਣੇ ਭੈਣਾਂ ਭਰਾਵਾਂ ਨੂੰ। ਲਓ ਵੀ ਮਿੱਤਰੋ, ਦੇਖ ਸਕਦੇ ਮਟੀਰੀਅਲ ਕਿੱਡਾ ਚੰਗਾ ਬਣ ਗਿਆ ਤੇ ਸਮੈਲ ਵਗੈਰਾ ਵੀ ਇਹਦੇ ਵਿੱਚ ਬਹੁਤ ਹੀ ਘੈਂਟ ਆਉਣ ਲੱਗ ਗਈ। ਪਰ ਤੁਹਾਨੂੰ ਇੱਕ ਗੱਲ ਆਪਾਂ ਯਾਦ ਕਰਾ ਦਨੇ ਮੇਰੇ ਭੈਣ ਤੇ ਭਰਾਵੋ, ਹੁਣ ਤੁਸੀਂ ਕਰਨਾ ਇਹਨੂੰ ਬਾਰਾਂ ਘੰਟਿਆਂ ਤੱਕ ਢੱਕ ਕੇ ਥਾਲੀ ਦੀ ਮਦਦ ਨਾਲ ਰੱਖਣਾ ਹੈ। ਲਓ ਵੀ ਮਿੱਤਰੋ, ਭੈਣੋ ਤੇ ਭਰਾਵੋ, ਜਿਹੜਾ ਆਪਣਾ ਮਟੀਰੀਅਲ ਸੀ ਉਹ ਬਾਰਾਂ ਘੰਟੇ ਹੋ ਗਏ ਤੇ ਹੁਣ ਇਹਨੂੰ ਆਪਾਂ ਇੱਕ ਘੰਟਾ ਅੱਗ ਦੇ ਉੱਤੇ ਥੋੜੀ ਥੋੜੀ ਅੱਗ ਦੇ ਉੱਤੇ ਦੁਬਾਰੇ ਸੇਕ ਲਵਾਵਾਂਗੇ। ਲਓ ਵੀ ਮਿੱਤਰੋ, ਭੈਣੋ ਤੇ ਭਰਾਵੋ, ਬਾਰਾਂ ਘੰਟਿਆਂ ਬਾਅਦ ਇਹਨੂੰ ਆਪਾਂ ਇੱਕ ਘੰਟਾ ਸੇਕ ਲਵਾ ਲਿਆ ਤੇ ਹੁਣ ਦੇਖਦੇ ਹਾਂ ਕਲਰ ਵਗੈਰਾ ਕਿਵੇਂ ਬਣ ਗਿਆ। ਕਰਨ ਨੂੰ ਕਹੂੰ ਮਾੜਾ ਕੈਮਰਾ ਮਾਰ ਕੇ ਕੋਲੇ ਦਿਖਾ ਦੇ ਭੈਣਾਂ ਭਰਾਵਾਂ ਨੂੰ। ਤੁਸੀਂ ਦੇਖ ਸਕਦੇ ਹੋ ਜਿਹੜਾ ਅਰਕ ਵਗੈਰਾ ਚੰਗੀ ਤਰ੍ਹਾਂ ਨਿਕਲ ਗਿਆ, ਆਪਣੇ ਰਿੰਡ ਵਗੈਰਾ ਸੀ ਉਹ ਚੰਗੀ ਤਰ੍ਹਾਂ ਕਾਲੇ ਹੋ ਗਏ ਨੇ ਤੇ ਲਸਣ ਵਗੈਰਾ ਇਹਦੇ ਵਿੱਚ ਬਿਲਕੁਲ ਘੁਲ ਗਈ ਹੈ। ਤੇ ਤੁਸੀਂ ਹੁਣ ਇਹਨੂੰ ਕੀ ਕਰਨਾ ਮੇਰੇ ਭੈਣੋ ਤੇ ਭਰਾਵੋ, ਗੈਸ ਨੂੰ ਕਰ ਲੈਣਾ ਬੰਦ ਤੇ ਥੋੜਾ ਜਿਹਾ ਆਪਦੀ ਸੇਫਟੀ ਦਾ ਧਿਆਨ ਰੱਖਣਾ, ਛਿੱਟੇ ਵਗੈਰਾ ਉੱਤੇ ਨਹੀਂ ਪਵਾਉਣੇ। ਇੱਕ ਜਾਲੀ ਦੀ ਮਦਦ ਨਾਲ ਤੁਸੀਂ ਕਿਸੇ ਭਾਂਡੇ ਦੇ ਵਿੱਚ ਇਹਨੂੰ ਪੁਣ ਲੈਣਾ। ਇਸ ਤਰ੍ਹਾਂ ਕੋਈ ਜਾਲੀ ਦੀ ਮਦਦ ਨਾਲ ਤੁਸੀਂ ਇਹਨੂੰ ਪੁਣ ਲੈਣਾ। ਲਓ ਵੀ ਮਿੱਤਰੋ, ਆਪਾਂ ਇਹਦੇ ਤੋਂ ਤੇਲ ਥੋੜਾ ਜਿਹਾ ਪੁਣ ਲਿਆ ਤੇ ਦੂਜਾ ਆਪਾਂ ਵਿੱਚ ਛੱਡਤਾ ਤੇ ਹੁਣ ਤੁਹਾਨੂੰ ਦਿਖਾਉਣੇ ਆ ਵੀ ਇਹਦਾ ਰਿਜ਼ਲਟ ਕਿਵੇਂ ਹੈ। ਇਹਨੂੰ ਮੇਰੇ ਕਈ ਭੈਣ ਭਰਾ ਕਹਿੰਦੇ ਵੀ ਤੁਸੀਂ ਦੱਸਿਆ ਕਰੋ ਵਿਧੀ ਵੀ ਲਾਉਣਾ ਕਿਵੇਂ ਹੈ, ਤੇ ਮੈਂ ਤੁਹਾਨੂੰ ਸਾਰੇ ਭੈਣ ਭਰਾਵਾਂ ਨੂੰ ਕਹਿਣਾ ਵੀ ਜਿੱਥੇ ਵੀ ਤੁਹਾਡੇ ਦਰਦ ਹੁੰਦਾ, ਢੂਹੀ 'ਚ ਹੁੰਦਾ ਹੈ, ਪੰਦਰਾਂ ਤੋਂ ਵੀਹ ਮਿੰਟ ਹਲਕੇ ਜਿਹੇ ਹੱਥਾਂ ਨਾਲ ਤੁਸੀਂ ਇਹਦੇ ਨਾਲ ਮਾਲਿਸ਼ ਕਰਨੀ ਹੈ ਤੇ ਫਿਰ ਇੱਕ ਕੱਪੜਾ ਬੰਨ੍ਹ ਕੇ ਤੁਸੀਂ ਪੈ ਜਾਣਾ। ਤੁਹਾਨੂੰ ਦਿਖਾਉਣਾ ਮੈਂ, ਜਿਵੇਂ ਮੰਨ ਕੇ ਚਲੋ ਤੁਹਾਡੇ ਕੂਹਣੀ ਦੇ ਵਿੱਚ ਦਰਦ ਹੁੰਦਾ ਹੈ, ਤੁਸੀਂ ਕਰਨਾ ਇਸ ਤੇਲ ਦੀਆਂ ਦੋ ਉਂਗਲਾਂ ਲੈਣੀਆਂ ਨੇ, ਥੋੜਾ ਜਿਹਾ ਗਰਮ ਕਰ ਲੈਣਾ ਅੱਗ ਦੇ ਉੱਤੇ ਪਹਿਲਾਂ ਨੂੰ, ਇਸ ਤਰ੍ਹਾਂ ਲਾਉਣਾ ਹੈ, ਇਸ ਤਰ੍ਹਾਂ ਚੰਗੀ ਤਰ੍ਹਾਂ ਇਹਦੀ ਮਾਲਿਸ਼ ਕਰਨੀ ਹੈ। ਬਹੁਤ ਵਧੀਆ ਰਿਜ਼ਲਟ ਮਿਲੂਗਾ, ਪਹਿਲੇ ਦਿਨ ਤੋਂ ਰਿਜ਼ਲਟ ਮਿਲ ਜੂਗਾ। ਤੇ ਵੀਡੀਓ ਚੰਗੀ ਲੱਗੀ ਸ਼ੇਅਰ ਜ਼ਰੂਰ ਕਰ ਦਿਓ ਤੇ ਆਪਣੇ ਪੇਜ ਨਾਲ ਵੀ ਜੁੜ ਜਾਓ ਤਾਂ ਜੋ ਤੁਹਾਡੇ ਤੱਕ ਆਪਾਂ ਨਵੇਂ ਨਵੇਂ ਨੁਕਤੇ ਸਾਂਝੇ ਕਰਦੇ ਰਹੀਏ। ਇਸ ਤਰ੍ਹਾਂ ਵੀਰੋ ਭਰਾ ਭਰਾਵੋ ਚੰਗੀ ਤਰ੍ਹਾਂ ਨੂੰ ਮਲ ਕੇ ਰਾਤ ਦੇ ਸਮੇਂ ਕੱਪੜਾ ਲੈਣਾ ਹੈ, ਕੱਪੜਾ ਲੈ ਕੇ ਇਸ ਤਰ੍ਹਾਂ ਬੰਨ੍ਹ ਕੇ ਇਹਨੂੰ ਤੇ ਰੈਸਟ ਕਰਨੀ ਹੈ, ਪੈ ਜਾਣਾ। ਸਵੇਰ ਉੱਠ ਕੇ ਖੋਲ ਦੇਣਾ ਹੈ। ਤੁਹਾਨੂੰ ਇੱਕ ਦਿਨ ਦੇ ਵਿੱਚ ਇਹਦਾ ਫਰਕ ਪੈ ਜਾਊਗਾ। ਬਹੁਤ ਵਧੀਆ ਇਹ ਤੇਲ ਬਣਦਾ ਹੈ। ਅੱਗੇ ਵੀ ਬਣਾਓ, ਭੈਣ ਭਰਾਵਾਂ ਨੂੰ ਵੀ ਸਿਖਾਓ ਬਣਾਉਣਾ ਤੇ ਵੀਡੀਓ ਚੰਗੀ ਲੱਗੀ ਸ਼ੇਅਰ ਵੀ ਕਰੋ ਤੇ ਪੇਜ ਨੂੰ ਫੋਲੋ ਕਰੋ। ਸਤਿ ਸ਼੍ਰੀ ਅਕਾਲ ਜੀ।